ਮਾਂ ਪਿਓ ਦੇ ਇਕੱਲੇ ਇਕੱਲੇ ਪੁੱਤ ਦਾ ਕੈਨੇਡਾ ਦਾ ਆ ਗਿਆ ਵੀਜ਼ਾ। ਪਿਓ ਨੇ ਰੋਂਦੇ ਰੋਂਦੇ ਨੇ ਆਪਣੇ ਪੁੱਤ ਨੂੰ ਭੇਜਿਆ ਕੈਨੇਡਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮਾਂ ਪਿਓ ਦੇ ਇਕੱਲੇ ਇਕੱਲੇ ਪੁੱਤ ਦਾ ਕੈਨੇਡਾ ਦਾ ਆ ਗਿਆ ਵੀਜ਼ਾ, ਤਾਂ ਪਿਓ ਨੇ ਰੋਂਦੇ ਰੋਂਦੇ ਨੇ ਆਪਣੇ ਪੁੱਤ ਨੂੰ ਭੇਜਿਆ ਕੈਨੇਡਾ। ਦੇਖੋ ਕਿਵੇਂ ਏਅਰਪੋਰਟ ਤੇ ਪਿਓ ਨੇ ਆਪਣੇ ਪੁੱਤ ਨੂੰ ਆਖਰੀ ਵਾਰ ਆਪਣੇ ਹੱਥਾਂ ਦੀ ਰੋਟੀ ਖਵਾਈ। ਬਹੁਤ ਔਖਾ ਹੈ ਇਕੱਲੇ ਪੁੱਤ ਨੂੰ ਬਾਹਰਲੇ ਮੁਲਕ ਵਿੱਚ ਭੇਜਣਾ। ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਜੋ ਦਾਣਿਆਂ ਖਾਤਰ ਆਲਣਿਆਂ ਤੋਂ ਦੂਰ ਗਏ, ਰਾਜੀ ਵਸਣ ਤੇ।